ਹਾਂਜੀ, ਵਾਹਿਗੁਰੂ ਜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਇਹ ਮਾਇਆ ਹੈਗੀ ਆ, ਕਹਿੰਦੇ ਵੀ ਇਹ ਕਿਸੇ ਕੋਲੋਂ ਠੱਗੀ ਨਹੀਂ ਜਾ ਸਕਦੀ ਅਤੇ ਇਹ ਸਾਨੂੰ ਜੀਵਾਂ ਨੂੰ ਠੱਗਦੀ ਹੈ ਅਤੇ ਨਾ ਹੀ ਅਸੀਂ ਇਹਨੂੰ ਆਪਣੀ ਕਟਾਰ ਦੇ ਨਾਲ ਕੋਈ ਜ਼ਖਮੀ ਕਰ ਸਕਦੇ ਹਾਂ। ਜਿਉ ਸਾਹਿਬ ਰਾਖੈ ਤਿਉ ਰਹੇ, ਇਸ ਲੋਭੀ ਕਾ ਜੀਉ ਟਲ ਪਲੈ। ਕਹਿੰਦੇ ਪਰਮਾਤਮਾ ਨੇ ਕਹਿੰਦੇ ਵੀ ਮਤਲਬ ਇਸ ਤਰ੍ਹਾਂ ਦਾ ਇਹ ਜਗਤ ਦੇ ਵਿੱਚ ਨਿਯਮ ਬਣਾਇਆ ਕਿ ਜਿੱਥੇ ਨਾਮ ਨਹੀਂ ਹੈਗਾ, ਉੱਥੇ ਕਹਿੰਦੇ ਜਿੱਦਾਂ ਮਾਇਆ ਦੇ ਅੱਗੇ ਸਾਡਾ ਜਿਹੜਾ ਹੈਗਾ ਜੀ, ਉਹ ਕਹਿੰਦੇ ਲੋਭ ਵਿੱਚ ਰਹਿੰਦਾ। ਲੋਭ, ਜਿੱਥੇ ਅਸੀਂ ਮਾਇਆ ਦੇਖਦੇ ਹਾਂ, ਅਸੀਂ ਲੋਭ ਵਿੱਚ ਆ ਜਾਂਦੇ ਹਾਂ, ਜਿੱਥੇ ਨਾਮ ਸਿਮਰਨ ਦੀ ਕਮਾਈ ਨਹੀਂ ਹੈਗੀ। ਬਿਨ ਤੇਲ ਦੀਵਾ ਕਿਉ ਜਲੈ। ਕਹਿੰਦੇ ਵੀ ਪਰਮਾਤਮਾ ਦੇ ਨਾਮ ਸਿਮਰਨ ਦੇ ਤੇਲ ਤੋਂ ਬਿਨਾਂ ਸਾਡੇ ਆਤਮਿਕ ਜੀਵਨ ਦਾ ਦੀਵਾ ਨਹੀਂ ਜਲ ਸਕਦਾ। ਰਹਾਉ। ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ, ਸੱਚ ਬੂਝਣ ਆਣ ਜਲਾਈਐ। ਕਹਿੰਦੇ ਜਿਸ ਤਰ੍ਹਾਂ ਅਸੀਂ ਧਾਰਮਿਕ ਪੁਸਤਕਾਂ, ਪੋਥੀਆਂ, ਪੁਰਾਣ, ਕਹਿੰਦੇ ਉਹਨਾਂ ਨੂੰ ਪੜ੍ਹ ਕੇ ਅਸੀਂ ਆਪਣੇ ਜੀਵਨ ਨੂੰ ਸੁਚੱਜਾ ਬਣਾਈਏ ਅਤੇ ਕਹਿੰਦੇ ਪਰਮਾਤਮਾ ਦੇ ਡਰ ਅਦਬ ਦੀ ਵੱਟੀ ਆਪਣੇ ਇਸ ਸਰੀਰ ਦੀਵੇ ਵਿੱਚ ਪਾਈਏ। ਕਹਿੰਦੇ ਫਿਰ ਕਿਸ ਚੀਜ਼ ਦੇ ਨਾਲ ਉਸ ਨੂੰ ਜਲਾਈਏ ਬੱਤੀ ਨੂੰ? ਕਹਿੰਦੇ ਫਿਰ ਪਰਮਾਤਮਾ ਦੀ ਜਾਣ ਪਛਾਣ ਦੀ ਅੱਗ ਦੇ ਨਾਲ ਅਸੀਂ ਉਸ ਦੀਵੇ ਨੂੰ ਜਲਾਈਏ। ਇਹ ਤੇਲ ਦੀਵਾ ਇਉ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਕਹਿੰਦੇ ਫਿਰ ਇਸ ਤਰ੍ਹਾਂ ਕਹਿੰਦੇ ਇਹ ਜਿਹੜਾ ਦੀਵਾ, ਕਹਿੰਦੇ ਵੀ ਇਹ ਨਾਮ ਸਿਮਰਨ ਦਾ ਦੇ ਨਾਲ ਇਹ ਦੀਵਾ ਕਹਿੰਦੇ ਜਲਣਾ ਅਤੇ ਇਹਦੇ ਨਾਲ ਹੀ ਫਿਰ ਚਾਨਣ ਹੋਣਾ ਅਤੇ ਇਸ ਤਰ੍ਹਾਂ ਸਾਨੂੰ ਪਰਮਾਤਮਾ ਦਾ ਮਿਲਾਪ ਹੋਣਾ। ਇਹ ਤਨ ਲਾਗੈ ਬਾਣੀਆਂ। ਕਹਿੰਦੇ ਵੀ ਜਿਸ ਜੀਵ ਨੂੰ ਬਾਣੀ ਪਿਆਰੀ ਲੱਗਦੀ ਆ, ਜਿਹਦੇ ਉੱਪਰ ਬਾਣੀ ਦਾ ਅਸਰ ਹੁੰਦਾ, ਸੁਖ ਹੋਵੈ ਸੇਵ ਕਮਾਣੀਆਂ। ਕਹਿੰਦੇ ਫਿਰ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਉਹਨਾਂ ਨੂੰ ਕਹਿੰਦੇ ਆਤਮਿਕ ਆਨੰਦ ਸੁੱਖ ਮਿਲਦਾ ਹੈ। ਸਭ ਦੁਨੀਆ ਆਵਣ ਜਾਣੀਆਂ। ਕਹਿੰਦੇ ਫਿਰ ਉਹਨਾਂ ਨੂੰ ਇਹ ਸਮਝ ਲੱਗ ਜਾਂਦੀ ਹੈ ਕਿ ਇਹ ਦੁਨੀਆ ਨਾਸ਼ਵੰਤ ਹੈ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਹਾ ਲੁਡਾਈਐ। ਕਹਿੰਦੇ ਇਸ ਦੁਨੀਆ ਦੇ ਵਿੱਚ ਸਾਨੂੰ ਪਰਮਾਤਮਾ ਦੀ ਸੇਵਾ ਕਰਨੀ ਚਾਹੀਦੀ ਆ। ਪਰਮਾਤਮਾ ਦੀ ਸੇਵਾ ਹੈ ਪਰਮਾਤਮਾ ਦੇ ਨਾਮ ਦਾ ਸਿਮਰਨ। ਕਹਿੰਦੇ ਜੇ ਅਸੀਂ ਇਸ ਤਰ੍ਹਾਂ ਕਰਾਂਗੇ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਾਂਗੇ, ਤਾਂ ਸਾਨੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ, ਉਹਦੀ ਹਜ਼ੂਰੀ ਦੇ ਵਿੱਚ ਸਾਨੂੰ ਬੈਠਣ ਲਈ ਜਗ੍ਹਾ ਮਿਲ ਜਾਊਗੀ ਅਤੇ ਸਿਮਰਨ ਕਰਨ ਦੇ ਨਾਲ ਸਾਡੇ ਸਾਰੇ ਦੁੱਖ, ਸਾਰੀਆਂ ਚਿੰਤਾਵਾਂ ਖਤਮ ਹੋ ਜਾਵਣਗੀਆਂ ਅਤੇ ਅਸੀਂ ਆਤਮਿਕ ਆਨੰਦ ਦੇ ਵਿੱਚ ਰਹਿ ਸਕਾਂਗੇ।
ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ ਦਿਓ ਜੀ। ਵਾਹਿਗੁਰੂ ਜੀ ਆਪ ਦੇ ਚਰਨਾਂ ਦੀ ਪ੍ਰੀਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।